ਪਾਣੀ ਦੀਆਂ ਜੋ ਦਿੱਕਤਾਂ ਆ ਰਹੀਆਂ ਸੀ, ਉਸ ਨੂੰ ਲੈ ਕੇ ਹੁਣ ਇਹ ਦਿੱਕਤਾਂ ਦਾ ਸਮੱਸਿਆ ਜਿਹੜੀ ਕਿ ਸਰਕਾਰ ਦੇ ਵੱਲੋਂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਹੁਣ ਨੰਗਲ ਸ਼ਹਿਰ ਵਾਸੀਆਂ ਨੂੰ ਕੋਈ ਵੀ ਦਿੱਕਤ ਨਹੀਂ ਆਏਗੀ ਤੇ ਹੁਣ ਸਾਫ਼ ਸੁਥਰਾ ਪਾਣੀ ਮਿਲੇਗਾ। ਮੰਤਰੀ ਹਰਜੋਤ ਬੈਂਸ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਹੁਣ 1600 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਕਿ ਪਲਾਂਟਾਂ ਦਾ ਜਿਹੜਾ ਕਿ ਉਹ ਵੀ ਜਿਹੜੀ ਕਿ ਸਮੱਸਿਆ ਦਾ ਹੱਲ ਕਰ ਦਿੱਤਾ ਗਿਆ ਹੈ ਤੇ ਹੁਣ ਦੂਜੇ ਪਾਸੇ ਉੱਥੇ ਹੀ ਜੋ ਦਿੱਕਤਾਂ ਸ਼ਹਿਰ ਵਾਸੀਆਂ ਨੂੰ ਆ ਰਹੀਆਂ ਸੀ, ਉਹ ਨਹੀਂ ਆਉਣਗੀਆਂ ਤੇ ਪਿਛਲੀਆਂ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਸ ਪਾਣੀ ਨੇ ਬਹੁਤ ਤਬਾਹੀ ਮਚਾਈ ਸਾਡੇ ਇਲਾਕੇ ਦੇ ਵਿੱਚ 2023 ਚ ਵੀ ਤੇ ਪਹਿਲਾਂ ਵੀ। ਮੈਂ ਅਕਸਰ ਸੋਚਦਾ ਤੇ ਜਦੋਂ ਇੱਥੇ ਵਿਚਰਦਾ ਨੰਗਲ ਸ਼ਹਿਰ ਦੇ ਵਿੱਚ, ਬਹੁਤ ਸਾਰੇ ਵਾਰਡਸ ਦੇ ਵਿੱਚ ਇਹ ਕੰਪਲੇਂਟ ਸੀ ਕਿ ਸਾਨੂੰ ਪਾਣੀ ਨਹੀਂ ਮਿਲਦਾ, ਪਾਣੀ ਹੈ ਨਹੀਂ। ਬਹੁਤ ਸਾਰੇ ਬੋਰ ਕਰਾਏ ਕਾਰਪੋਰੇਸ਼ਨ ਮਿਊਨਿਸਪਲ ਕੌਂਸਲ ਨੰਗਲ ਨੇ, ਉਹਨਾਂ ਬੋਰਾਂ ਚੋਂ ਪਾਣੀ ਨਹੀਂ ਆਇਆ ਤੇ ਜਿੱਥੇ ਜਿੱਥੇ ਪਾਣੀ ਜਾ ਵੀ ਰਿਹਾ, ਉਸ ਪਾਣੀ ਦੀ ਕੁਆਲਿਟੀ ਡਿਊ ਟੂ NFL, PACL, ਇਹਨਾਂ ਕੰਪਨੀਆਂ ਕਰਕੇ ਇੱਥੇ ਜਿਹੜਾ ਹੈ ਅਨਫਿਟ ਫॉਰ ਜਿਹੜਾ ਗਰਾਊਂਡ ਵਾਟਰ ਹੈ, ਅਨਫਿਟ ਫॉਰ ਡਰਿੰਕਿੰਗ ਹੈ। ਮੈਂ ਹਮੇਸ਼ਾ ਸੋਚਦਾ ਸੀ ਕਿਵੇਂ ਦਾ ਸਿਸਟਮ ਹੈ ਕਿ ਜਿੱਥੋਂ ਸਤਲੁਜ ਪੰਜਾਬ ਚੋਂ ਸ਼ੁਰੂ ਹੁੰਦੀ ਹੈ, ਠੀਕ ਹੈ, ਇੱਥੋਂ ਇਹਦੇ ਪਿੱਛੇ ਨੰਗਲ ਡੈਮ ਹੈ, ਪੂਰਾ ਨੰਗਲ ਲੇਕ ਹੈ, ਸਤਲੁਜ ਪੰਜਾਬ ਚੋਂ ਇੱਥੇ ਸ਼ੁਰੂ ਹੁੰਦੀ ਹੈ, ਉਹ ਕਿਵੇਂ ਹੋ ਸਕਦਾ ਕਿ ਜਿਸ ਸ਼ਹਿਰ ਚੋਂ ਸਤਲੁਜ ਸ਼ੁਰੂਆਤ ਕਰਦੀ ਹੋਵੇ, ਸ਼ੁਰੂ ਹੁੰਦੀ ਹੋਵੇ, ਉਸ ਸ਼ਹਿਰ ਦੇ ਵਿੱਚ ਪਾਣੀ ਦੀ ਦਿੱਕਤ ਹੋਵੇ? ਕਦੀ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਅਸੀਂ ਪਿਛਲੇ 1.5-2 ਸਾਲ ਤੋਂ ਲੱਗੇ ਹੋਏ ਸੀ ਪੂਰੇ ਨੰਗਲ ਸ਼ਹਿਰ ਨੂੰ ਰਿਵਰ ਵਾਟਰ ਦੇਣ ਦੇ ਲਈ, ਸਤਲੁਜ ਦਾ ਪਾਣੀ ਦੇਣ ਦੇ ਲਈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ 16 ਕਰੋੜ ਰੁਪਏ ਦਾ ਟੈਂਡਰ ਜਿਹੜਾ ਹੈ ਉਹ ਲੱਗ ਚੁੱਕਿਆ ਹੈ। 16 ਕਰੋੜ ਦੇ ਟੈਂਡਰ ਦੇ ਵਿੱਚ ਦੋ ਨਵੇਂ ਜਿਹੜੇ ਵਾਟਰ ਟਰੀਟਮੈਂਟ ਪਲਾਂਟ ਹੈ ਤੇ ਜਿਹੜੇ ਐਗਜ਼ਿਸਟਿੰਗ 4 MLD ਦੇ ਪਲਾਂਟ ਸੀ, ਉਹਨਾਂ ਦੀ ਕਪੈਸਿਟੀ ਵਧੂਗੀ ਤੇ ਪੂਰੇ ਨੰਗਲ ਸ਼ਹਿਰ ਨੂੰ ਅਗਲੇ 18 ਮਹੀਨਿਆਂ ਦੇ ਵਿੱਚ ਹਰ ਇੱਕ ਘਰ ਨੂੰ ਜਿਹੜਾ ਹੈ ਸਤਲੁਜ ਦਾ ਪਾਣੀ, ਇਹ ਸਾਫ਼ ਸੁਥਰਾ ਪਾਣੀ, ਇਹ ਪਾਣੀ ਜਿਹੜਾ ਅੱਜ ਸਾਨੂੰ ਮਿਲਣਾ ਚਾਹੀਦਾ ਸੀ ਤੇ ਬਿਲਕੁਲ toxic free water, fit for drinking water, ਇਹ ਪਾਣੀ ਮਿਲੂਗਾ ਜੋ ਸਿੱਧਾ ਪਰਬਤਾਂ ਤੋਂ ਆ ਰਿਹਾ ਪਵਿੱਤਰ ਪਾਣੀ ਹੈ ਸਤਲੁਜ ਦਾ, ਉਹ ਮਿਲੂਗਾ। ਇਹ ਮੈਨੂੰ ਲੱਗਦਾ ਕਿ ਨੰਗਲ ਸ਼ਹਿਰ ਦੇ ਲਈ ਬਹੁਤ ਵੱਡੀ ਜਿਹੜੀ ਹੈ ਸੌਗਾਤ ਹੈ। 16 ਕਰੋੜ ਰੁਪਏ ਦਾ ਟੈਂਡਰ ਲੱਗ ਚੁੱਕਿਆ। ਮੈਂ ਥੱਲੇ ਇਸ ਦੀ ਟੈਂਡਰ ਦੀ ਕਾਪੀ ਵੀ ਪਾ ਦੂੰਗਾ। ਇਹ ਮਿਹਨਤ ਹੈ ਸਾਡੀ ਸਾਰੀ ਟੀਮ ਦੀ। ਤੇ ਅਗਰ ਇਹ ਵੀ ਸਾਫ਼ ਸਾਬਿਤ ਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਕਦੀ ਗੌਰ ਹੀ ਨਹੀਂ ਕੀਤਾ, ਨਾ ਕਦੀ ਇਸ ਪਾਸੇ ਸੋਚਿਆ ਹੋਊਗਾ, ਹੋਰ ਹੀ ਕੰਮਾਂ 'ਚ ਲੱਗੇ ਰਹੇ। ਸਾਡੀ ਨੀਅਤ ਸਾਫ਼ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਨੰਗਲ ਸ਼ਹਿਰ ਨੂੰ ਇਹ ਸੌਗਾਤ ਮਿਲਣ ਜਾ ਰਹੀ ਹੈ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਇਸ ਦੇ ਨਾਲ ਨੰਗਲ ਦੀ ਜਿਹੜੀ ਬਹੁਤ ਸਾਰੇ ਵਾਰਡ ਹੈ, ਸ਼ਹਿਰ ਵਾਸੀ ਬਹੁਤ ਪਰੇਸ਼ਾਨ ਸੀ, ਹੁਣ ਉਹਨਾਂ ਨੂੰ ਜਿਹੜਾ ਹੈ ਸਾਫ਼ ਸੁਥਰਾ ਤੇ ਜਿਹੜਾ ਪਾਣੀ ਮਿਲੂਗਾ ਤੇ ਸ਼ੁੱਧ ਪਾਣੀ ਮਿਲੂਗਾ। ਇਸ ਪਾਣੀ ਨੇ ਬਹੁਤ ਤਬਾਹੀ ਮਚਾਈ ਸਾਡੇ ਇਲਾਕੇ ਦੇ ਵਿੱਚ 2023 ਚ ਵੀ ਤੇ ਪਹਿਲਾਂ ਵੀ। ਮੈਂ ਅਕਸਰ ਸੋਚਦਾ ਤੇ ਜਦੋਂ ਇੱਥੇ ਵਿਚਰਦਾ ਨੰਗਲ ਸ਼ਹਿਰ ਦੇ ਵਿੱਚ, ਬਹੁਤ ਸਾਰੇ ਵਾਰਡਸ ਦੇ ਵਿੱਚ ਇਹ ਕੰਪਲੇਂਟ ਸੀ ਕਿ ਸਾਨੂੰ ਪਾਣੀ ਨਹੀਂ ਮਿਲਦਾ, ਪਾਣੀ ਹੈ ਨਹੀਂ। ਬਹੁਤ ਸਾਰੇ ਬੋਰ ਕਰਾਏ ਕਾਰਪੋਰੇਸ਼ਨ ਮਿਊਨਿਸਪਲ ਕੌਂਸਲ ਨੰਗਲ ਨੇ, ਉਹਨਾਂ ਬੋਰਾਂ ਚੋਂ ਪਾਣੀ ਨਹੀਂ ਆਇਆ ਤੇ ਜਿੱਥੇ ਜਿੱਥੇ ਪਾਣੀ ਜਾ ਵੀ ਰਿਹਾ, ਉਸ ਪਾਣੀ ਦੀ ਕੁਆਲਿਟੀ ਡਿਊ ਟੂ NFL, PACL, ਇਹਨਾਂ ਕੰਪਨੀਆਂ ਕਰਕੇ ਇੱਥੇ ਜਿਹੜਾ ਹੈ ਅਨਫਿਟ ਫॉर ਜਿਹੜਾ ਗਰਾਊਂਡ ਵਾਟਰ ਹੈ, ਅਨਫਿਟ ਫॉर ਡਰਿੰਕਿੰਗ ਹੈ। ਮੈਂ ਹਮੇਸ਼ਾ ਸੋਚਦਾ ਸੀ ਕਿਵੇਂ ਦਾ ਸਿਸਟਮ ਹੈ ਕਿ ਜਿੱਥੋਂ ਸਤਲੁਜ ਪੰਜਾਬ ਚੋਂ ਸ਼ੁਰੂ ਹੁੰਦੀ ਹੈ, ਠੀਕ ਹੈ, ਇੱਥੋਂ ਇਹਦੇ ਪਿੱਛੇ ਨੰਗਲ ਡੈਮ ਹੈ, ਪੂਰਾ ਨੰਗਲ ਲੇਕ ਹੈ, ਸਤਲੁਜ ਪੰਜਾਬ ਚੋਂ ਇੱਥੇ ਸ਼ੁਰੂ ਹੁੰਦੀ ਹੈ, ਉਹ ਕਿਵੇਂ ਹੋ ਸਕਦਾ ਕਿ ਜਿਸ ਸ਼ਹਿਰ ਚੋਂ ਸਤਲੁਜ ਸ਼ੁਰੂਆਤ ਕਰਦੀ ਹੋਵੇ, ਸ਼ੁਰੂ ਹੁੰਦੀ ਹੋਵੇ, ਉਸ ਸ਼ਹਿਰ ਦੇ ਵਿੱਚ ਪਾਣੀ ਦੀ ਦਿੱਕਤ ਹੋਵੇ? ਕਦੀ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਤੇ ਅਸੀਂ ਪਿਛਲੇ 1.5-2 ਸਾਲ ਤੋਂ ਲੱਗੇ ਹੋਏ ਸੀ ਪੂਰੇ ਨੰਗਲ ਸ਼ਹਿਰ ਨੂੰ ਰਿਵਰ ਵਾਟਰ ਦੇਣ ਦੇ ਲਈ, ਸਤਲੁਜ ਦਾ ਪਾਣੀ ਦੇਣ ਦੇ ਲਈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ 16 ਕਰੋੜ ਰੁਪਏ ਦਾ ਟੈਂਡਰ ਜਿਹੜਾ ਹੈ ਉਹ ਲੱਗ ਚੁੱਕਿਆ ਹੈ। 16 ਕਰੋੜ ਦੇ ਟੈਂਡਰ ਦੇ ਵਿੱਚ ਦੋ ਨਵੇਂ ਜਿਹੜੇ ਵਾਟਰ ਟਰੀਟਮੈਂਟ ਪਲਾਂਟ ਹੈ ਤੇ ਜਿਹੜੇ ਐਗਜ਼ਿਸਟਿੰਗ 4 MLD ਦੇ ਪਲਾਂਟ ਸੀ, ਉਹਨਾਂ ਦੀ ਕਪੈਸਿਟੀ ਵਧੂਗੀ ਤੇ ਪੂਰੇ ਨੰਗਲ ਸ਼ਹਿਰ ਨੂੰ ਅਗਲੇ 18 ਮਹੀਨਿਆਂ ਦੇ ਵਿੱਚ ਹਰ ਇੱਕ ਘਰ ਨੂੰ ਜਿਹੜਾ ਹੈ ਸਤਲੁਜ ਦਾ ਪਾਣੀ, ਇਹ ਸਾਫ਼ ਸੁਥਰਾ ਪਾਣੀ, ਇਹ ਪਾਣੀ ਜਿਹੜਾ ਅੱਜ ਸਾਨੂੰ ਮਿਲਣਾ ਚਾਹੀਦਾ ਸੀ ਤੇ ਬਿਲਕੁਲ toxic free water, fit for drinking water, ਇਹ ਪਾਣੀ ਮਿਲੂਗਾ ਜੋ ਸਿੱਧਾ ਪਰਬਤਾਂ ਤੋਂ ਆ ਰਿਹਾ ਪਵਿੱਤਰ ਪਾਣੀ ਹੈ ਸਤਲੁਜ ਦਾ, ਉਹ ਮਿਲੂਗਾ। ਇਹ ਮੈਨੂੰ ਲੱਗਦਾ ਕਿ ਨੰਗਲ ਸ਼ਹਿਰ ਦੇ ਲਈ ਬਹੁਤ ਵੱਡੀ ਜਿਹੜੀ ਹੈ ਸੌਗਾਤ ਹੈ। 16 ਕਰੋੜ ਰੁਪਏ ਦਾ ਟੈਂਡਰ ਲੱਗ ਚੁੱਕਿਆ। ਮੈਂ ਥੱਲੇ ਇਸ ਦੀ ਟੈਂਡਰ ਦੀ ਕਾਪੀ ਵੀ ਪਾ ਦੂੰਗਾ। ਇਹ ਮਿਹਨਤ ਹੈ ਸਾਡੀ ਸਾਰੀ ਟੀਮ ਦੀ ਤੇ ਅਗਰ ਇਹ ਵੀ ਸਾਫ਼ ਸਾਬਿਤ ਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਕਦੀ ਗੌਰ ਹੀ ਨਹੀਂ ਕੀਤਾ, ਨਾ ਕਦੀ ਇਸ ਪਾਸੇ ਸੋਚਿਆ ਹੋਊਗਾ, ਹੋਰ ਹੀ ਕੰਮਾਂ 'ਚ ਲੱਗੇ ਰਹੇ। ਸਾਡੀ ਨੀਅਤ ਸਾਫ਼ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਨੰਗਲ ਸ਼ਹਿਰ ਨੂੰ ਇਹ ਸੌਗਾਤ ਮਿਲਣ ਜਾ ਰਹੀ ਹੈ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਇਸ ਦੇ ਨਾਲ ਨੰਗਲ ਦੀ ਜਿਹੜੀ ਬਹੁਤ ਸਾਰੇ ਵਾਰਡ ਹੈ, ਸ਼ਹਿਰ ਵਾਸੀ ਬਹੁਤ ਪਰੇਸ਼ਾਨ ਸੀ, ਹੁਣ ਉਹਨਾਂ ਨੂੰ ਜਿਹੜਾ ਹੈ ਸਾਫ਼ ਸੁਥਰਾ ਤੇ ਜਿਹੜਾ ਪਾਣੀ ਮਿਲੂਗਾ ਤੇ ਸ਼ੁੱਧ ਪਾਣੀ ਮਿਲੂਗਾ।